ਪਟਿਆਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਤ੍ਰਿਪੜੀ ਵਿਖੇ ਕਰਵਾਇਆ ਗਿਆ ਰਾਜ ਪੱਧਰੀ ਸਮਾਗਮ।
ਅਨੀਮੀਆ ਕਾਫੀ ਦੇਖਿਆ ਜਾਂਦਾ ਸੀ। ਆਪਣੇ ਜਿਹੜੇ ਅਹ, ਮਤਲਬ ਜਿਵੇਂ ਮੈਂ ਇਸ ਸਕੂਲ ਦੀ ਗੱਲ ਕਰਾਂ ਤਾਂ ਬੱਚੇ ਅਵੇਅਰ ਹੈ, ਟੀਚਰਸ ਵੀ ਅਵੇਅਰ ਹੈ ਔਰ ਹੈਲਥ ਸਰਵਿਸ ਵੀ ਅਵੇਲੇਬਲ ਹੈ, ਬਟ ਜਿਹੜੇ ਰਿਮੋਟ ਏਰੀਆਜ਼ ਹੈਗੇ ਆ, ਉੱਥੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਔਰ ਕਈ ਸਟੇਟਸ ਤਾਂ ਬਹੁਤ ਮਾੜੀ ਹਾਲਤ ਹੈ, ਸਟੰਟਿੰਗ, ਵੇਸਟਿੰਗ ਬਹੁਤ ਹੈ, ਪੰਜਾਬ ਸਭ ਤੋਂ ਘੱਟ ਹੈ। ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ ਵੀ ਬੱਚਾ ਜਦੋਂ ਸਕੂਲ ਛੱਡੇ ਤਾਂ ਅਨੀਮਿਕ ਨਾ ਹੋਵੇ, ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਤੇ ਉਹਦਾ ਹੀਮੋਗਲੋਬਿਨ ਵੀ ਪੂਰਾ ਹੋਵੇ, ਹਾਈਟ weight ਵੀ ਉਹਦੀ ਜਿੰਨੀ ਜੋ ਹੋਣੀ ਚਾਹੀਦੀ ਹੈ ਉਨੀ ਹੋਵੇ ਔਰ ਉਹਨੂੰ ਆਪਣੀ ਵਿਜ਼ੂਅਲ ਐਕੁਇਟੀ ਔਰ ਬਾਕੀ ਸਾਰੀ ਜਿਹੜੀ ਹੈਗੀ ਐਬਿਲਿਟੀਜ਼ ਦਾ ਵੀ ਉਹਨੂੰ ਪਤਾ ਹੋਵੇ, ਉਹਦਾ ਆਈਕਿਊ ਵਗੈਰਾ ਸਾਰਾ ਕੁਛ ਉਹਨੂੰ ਆਪਾਂ ਡਿਵੈਲਪ ਕਰੀਏ ਤੇ ਉਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਹੇ ਆ, ਉਹਦੇ ਨਾਲ ਨਾਲ ਉਹਨੂੰ ਸਿਹਤ ਬਾਰੇ ਆਪਣਾ ਜਿਹੜਾ ਹੈਗਾ ਉਹ ਜ਼ਰੂਰ ਬੱਚੇ ਨੂੰ ਗਿਆਨ ਹੋਣਾ ਚਾਹੀਦਾ ਵੀ ਜਿਹੜੀਆਂ ਵੈਕਟਰ ਬੋਰਨ ਜਾਂ ਵਾਟਰ ਬੋਰਨ ਡਿਜ਼ੀਜ਼ ਕੀ ਹੈ, ਮੱਖੀਆਂ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਫੈਲਦੀਆਂ, ਤਾਂ ਆਪਾਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਵਾਂਗੇ।
ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਉਰੇ ਮੌਜੂਦ ਸੀ ਜਿਨ੍ਹਾਂ ਵੱਲੋਂ ਅਵੇਅਰਨੈਸ ਹਾਸਲ ਕੀਤੀ ਗਈ ਹੈ?
ਇਹ ਸਾਰੇ ਸਕੂਲ ਨੂੰ ਅਸੀਂ ਵੈਸੇ ਟ੍ਰੇਨਿੰਗ ਦੇ ਰਹੇ ਹਾਂ। ਅੱਜ ਤਾਂ ਚਲੋ ਇੱਕ ਨੈਸ਼ਨਲ ਲੈਵਲ ਦਾ, ਜਿਹੜਾ ਸਟੇਟ ਲੈਵਲ ਤੇ ਸਾਡਾ ਪ੍ਰੋਗਰਾਮ ਸੀਗਾ, ਨੈਸ਼ਨਲ ਲੈਵਲ ਦਾ ਸਾਡਾ ਪ੍ਰੋਗਰਾਮ ਹੈ ਇਹ। ਇਹ ਸਟੇਟ ਲੈਵਲ ਦੇ ਫੰਕਸ਼ਨ ਦੇ ਉੱਤੇ ਜਿਹੜਾ ਜਿਹੜੇ ਹਾਲ 'ਚ ਜਿੰਨੇ ਬੱਚੇ ਆ ਸਕਦੇ ਸੀਗੇ, ਉਹ ਸਾਰੇ ਤੁਹਾਡੇ ਸਾਹਮਣੇ ਔਰ ਪ੍ਰਬੰਧ ਦੇ ਸਾਰੇ ਅ, ਜਿੰਨੇ ਅਫਸਰ ਸਾਹਿਬਾਨ ਹੈ, ਬਟ ਜਿਹੜਾ ਮੈਸੇਜ ਹੈ ਉਹ ਯੂਨੀਵਰਸਲ ਹੈ। ਜਿਵੇਂ ਮੇਰਾ ਜਿਹੜਾ ਵੀਡੀਓ ਹੈਗਾ, ਬਹੁਤ ਸਾਰੇ ਬੰਦੇ ਦੇਖਦੇ ਆ ਹੁਣ।
ਡਾਕਟਰ ਸਾਹਿਬ, ਇਹ ਲੋਕਾਂ ਦੀ ਸਮੱਸਿਆ ਨਾਲ ਜੁੜਿਆ ਮੇਰਾ ਸਵਾਲ ਹੈ। ਬਹੁਤ ਸਾਰੇ ਐਮਸੀ ਜਿਹੜੇ ਉੱਚ ਪਦਵੀਆਂ ਤੇ ਬੈਠ ਗਏ, ਪਰ ਉਹ ਦਫ਼ਤਰ ਨਹੀਂ ਖੋਲ੍ਹ ਰਹੇ। ਲੋਕਾਂ ਨੂੰ ਜਿਹੜੇ ਛੋਟੇ ਛੋਟੇ ਕੰਮ ਨੇ।
ਕੱਲ੍ਹ ਵੀ ਦੱਸਿਆ ਵੀ ਜਿਹੜਾ ਪਨੀਰ ਔਰ ਘਿਓ ਹੈ ਔਰ ਮਸਾਲੇ ਆ ਨਾ, ਖਾਸ ਕਰਕੇ ਘਿਓ ਤੇ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਕਰਦੇ ਆ। ਬੜੀ ਮਾੜੀ ਗੱਲ ਹੈ ਜਿਹੜੇ ਬਾਹਰੋਂ ਆਉਂਦੇ ਆ। ਹੁਣ ਅਸੀਂ ਸਪੈਸ਼ਲ ਕੰਪੇਨ ਵੀ ਮੈਂ ਚਲਾ ਰਿਹਾ ਵੀ ਜਿਹੜੇ ਬਾਹਰੋਂ ਆਉਂਦੇ ਆ, ਸਾਨੂੰ ਜਿੱਥੇ ਵੀ ਮੀਡੀਆ ਵਾਲੇ ਮੈਨੂੰ ਬਹੁਤ ਅੱਛੀ ਇਨਫੋ ਦੇ ਰਹੇ ਆ, ਜਿਹੜੇ ਮਤਲਬ ਐਕਸ਼ਨੇਬਲ ਇਨਫੋਰਮੇਸ਼ਨ ਦੇ ਰਹੇ ਆ, ਉਹਦੇ ਤੇ ਵੀ ਐਕਸ਼ਨ ਕਰਦੇ ਆ।
ਡਾਕਟਰ ਸਾਹਿਬ, ਫੈਸਟੀਵਲ ਤੇ ਕੋਈ ਸਪੈਸ਼ਲ ਕੋਈ ਚ-
ਹਾਂ, ਉਹਦੀ ਸਪੈਸ਼ਲ ਕੰਪੇਨ ਹੋਏਗੀ ਜੀ। ਮੈਂ ਇਹਦਾ ਫਲਾਈਂਗ ਸਕੁਆਡ ਵੀ ਬਣਾਤੇ। ਅਸੀਂ ਜਿਹੜਾ ਇਹਦਾ ਟੈਸਟਿੰਗ ਦਾ ਮੈਂਡੇਟ ਵਧਾ ਰਹੇ ਹਾਂ, ਜਿਹੜੇ ਜਿਵੇਂ ਪਹਿਲਾਂ ਫੂਡ ਸਪਲੀਮੈਂਟ ਕਿਸੇ ਨੇ ਅੱਜ ਤੱਕ ਟੈਸਟ ਨਹੀਂ ਕੀਤੇ। ਹੁਣ ਮੈਂ ਲੁਧਿਆਣੇ ਜਾ ਰਿਹਾ, ਅਸੀਂ ਉਹਦੀ ਐਡਵਾਈਜ਼ਰੀ ਵੀ ਜਾਰੀ ਕਰ ਰਹੇ ਹਾਂ ਵੀ ਸਡਨ ਕਾਰਡੀਅਕ ਡੈਥ ਕਿਉਂ ਹੋ ਰਹੀ ਹੈ। ਉਹਦੇ 'ਚ ਪੀਏਯੂ ਵੀ ਇਨਵੋਲਵਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ। ਉਹਦੇ 'ਚ ਮੈਂ ਕਹੂੰਗਾ ਪੰਜਾਬ ਦੇ ਨਹੀਂ, ਦੇਸ਼ ਭਰ ਦੇ ਕਾਰਡੀਓਲੋਜਿਸਟ ਇੰਟਰਸਟ ਲੈ ਰਹੇ ਆ। ਅਸੀਂ ਅਜੇ ਸ਼ੁਰੂ ਹੀ ਕੀਤਾ ਸੀਗਾ। ਸਾਰੇ ਬੰਦੇ ਮੈਨੂੰ ਇਹੀ ਫੋਨ ਕਰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ, ਤੁਸੀਂ ਇਹ ਇਨੀਸ਼ੀਏਟਿਵ ਲਿਆ, ਅਸੀਂ ਇਹ ਕਰਨਾ ਚਾਹੁੰਦੇ ਸੀਗੇ, ਸਾਨੂੰ ਇਹਦਾ ਪਾਰਟ ਬਣਾਓ।
ਡਾਕਟਰ ਸਾਹਿਬ, ਇਹ ਡੀਐਚਓ ਨੇ ਉਹ ਕੁਝ ਚੁਣਵੀਆਂ ਦੁਕਾਨਾਂ ਤੇ ਉਹਨਾਂ ਦੇ ਰੇਡ ਵਗੈਰਾ ਕਰਦੇ ਨੇ, ਉਹਨਾਂ ਪਰ ਜਿਹੜੀਆਂ ਲੋਕ ਦੁਕਾਨਾਂ ਜਿਨ੍ਹਾਂ ਦੇ ਉੱਪਰ
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ। ਕੋਈ ਕੋਈ ਬੰਦਾ ਜਿਹੜਾ ਹੈਗਾ, ਅਸੀਂ ਕਿਸੇ ਨੂੰ ਉਹ ਨਹੀਂ ਕਰਾਂਗੇ। ਜਿਹੜਾ ਅਸੀਂ ਨਾ ਇਹਦੇ ਨਾਲ ਨਾਲ ਅਸੀਂ ਇੱਕ ਜਿਹੜੀ ਹੈਗੀ ਐਜੂਕੇਸ਼ਨਲ ਕੰਪੇਨ ਹੈ, ਇੱਕ ਫੂਡ ਸੇਫਟੀ ਔਨ ਵੀਲਸ ਕਰਕੇ ਹੈਗੀ ਆ, ਉਹਦੇ ਚ ਅਸੀਂ ਪੰਜਾਹ ਬਵੰਜਾ ਹਜ਼ਾਰ ਜਿਹੜੇ ਹੈਗੇ ਆ, ਉਹ ਅਸੀਂ ਜਿਹੜਾ ਵੀ ਹੈਗਾ ਸੀ ਉਹਦੇ ਨਾਲ ਉਹ ਇੱਕ ਉਹਨੂੰ ਐ ਸਕਰੀਨਿੰਗ ਯੂਜ਼ ਕਰ ਰਹੇ ਹਾਂ ਅਸੀਂ। ਜਿੱਥੇ ਸਾਡਾ ਸੈਂਪਲ ਫੇਲ ਹੋ ਜਾਏ, ਫਿਰ ਉਹਨਾਂ ਨੂੰ ਵਾਰਨਿੰਗ ਦਿੰਦੇ ਆ। ਉਸ ਤੋਂ ਬਾਅਦ ਫਿਰ ਅਸੀਂ ਜੇ ਨਹੀਂ ਹਟਦੇ ਤਾਂ ਫਿਰ ਦੂਜੇ ਜਿਹੜੇ ਉਹਨਾਂ ਦੇ ਹੈਗੇ ਆ, ਜਿਹਦੇ ਵਿੱਚ ਜੁਰਮਾਨਾ ਵੀ ਹੁੰਦਾ ਔਰ ਸਜ਼ਾ ਵੀ ਹੁੰਦੀ, ਉਹ ਵਾਲੇ ਸੈਂਪਲ ਵੀ ਭਰਦੇ ਆ ਉਹਨਾਂ ਦੇ।